ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਰ ਆਏ ਦਰੁਸਤ ਆਏ। ਸ਼ੁਕਰ ਹੈ ਕਿ ਪੰਜਾਬ ਦੇ ਲੋਕ ਆਪਣੇ ਰੁੱਖਾਂ ਨੂੰ ਬਚਾਉਣ ਲਈ, ਆਪਣੇ ਪਾਣੀਆਂ ਨੂੰ ਬਚਾਉਣ ਲਈ, ਆਪਣੇ ਕੁਦਰਤੀ ਵਸੀਲਿਆਂ ਨੂੰ ਬਚਾਉਣ ਲਈ, ਆਪਣੀਆਂ ਨਸਲਾਂ ਨੂੰ ਬਚਾਉਣ ਲਈ, ਗਿਣਤੀ ਬੇਸ਼ੱਕ ਥੋੜੀ ਆ, ਪਰ ਇੰਨੂ ਹੀ ਬਹੁਤ ਆ। ਅੱਜ ਦਾ ਸੁਨੇਹਾ, ਇੱਥੇ ਸਾਰੀ ਸੀਆਈਡੀ ਖੜੀ ਆ, ਪ੍ਰਸ਼ਾਸਨ ਖੜਾ ਹੈ, ਇਹ ਜਾਣੀ ਆ ਉੱਪਰ ਤੱਕ ਕਿ ਕੁਛ ਮਰਜ਼ੀ ਹੋ ਜੇ, ਇੱਥੋਂ ਲੋਕਾਂ ਨੇ ਇਹ ਰੁੱਖ ਵੱਢਣ ਨਹੀਂ ਦੇਣੇ। ਦੂਜੀ ਗੱਲ, ਡਾਕਟਰ ਅਮਨ ਜੀ ਨੇ ਤੁਹਾਨੂੰ ਦੱਸਿਆ ਕਿ ਜਿਹੜੇ ਅੱਜ ਐਨਜੀਟੀ ਦੇ ਵਿੱਚ ਤਰੀਕ ਸੀਗੀ, ਪਹਿਲਾਂ ਵੀ ਇਹਨਾਂ ਨੇ ਜਿਹੜੀ ਪੀਏਸੀ ਬਣੀ ਹੋਈ ਆ, ਉਹਨਾਂ ਨੇ ਇਸ ਸੜਕ ਨੂੰ ਲੈ ਕੇ ਐਨਜੀਟੀ ਦੇ ਵਿੱਚ ਕੇਸ ਪਾਇਆ ਸੀ ਵੀ ਇਹ ਸੜਕ ਚੌੜੀ ਕਰੋ, ਕੋਈ ਵਿਰੋਧ ਨਹੀਂ ਆ। ਤੁਹਾਡੇ ਏਰੀਏ ਦੇ ਵਿੱਚੋਂ ਮੈਨੂੰ ਕੱਲ ਦੇ 12 ਫੋਨ ਗਏ ਆ ਪਟਿਆਲਾ ਤੇ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਕਿ ਜੀ ਤੁਸੀਂ ਸੜਕ ਦਾ ਵਿਰੋਧ ਕਰਦੇ ਆ, ਸੜਕ ਨਹੀਂ ਚੌੜੀ ਹੋਣ ਦਿੰਦੇ ਜੀ, ਉੱਥੇ ਐਕਸੀਡੈਂਟ ਹੁੰਦੇ ਆ ਜੀ, ਉਹਦੇ ਭੀੜ ਬਹੁਤ ਰਹਿੰਦੀ ਆ ਜੀ, ਲੰਘਣਾ ਬਹੁਤ ਮੁਸ਼ਕਲ ਆ ਜੀ, ਮੌਤਾਂ ਹੁੰਦੀਆਂ ਜੀ। ਜਾਣੀ ਇਹਨੂੰ ਹੋਰ ਤਰੀਕੇ ਨਾਲ ਗੱਲ ਨੂੰ।